ਸਾਰਿਆਂ ਨੂੰ ਸਲਾਮ। ਪਰਮੇਸ਼ਵਰ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਔਰ ਅੱਜ ਦਾ ਸਾਡਾ ਵਿਸ਼ਾ ਆ ਪਰਮੇਸ਼ਵਰ ਦਾ ਵਚਨ ਬਹੁਮੁੱਲਾ ਆ। ਜਿਸ ਤਰ੍ਹਾਂ ਅਸੀਂ ਪਰਮੇਸ਼ਵਰ ਦੇ ਵਚਨ ਵਿੱਚ ਦੇਖਦੇ ਹਾਂ ਕਿ ਇੱਕ ਥਾਂ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਗਿਆ ਆ ਕਿ ਪਰਮੇਸ਼ਵਰ ਦਾ ਵਚਨ ਹਥੌੜੇ ਦੀ ਨਮਿੰਦਾ, ਜਿੱਥੇ ਹਥੌੜਾ ਵੱਜ ਜਾਂਦਾ ਆ ਉਹ ਚੀਜ਼ ਚਕਨਾਚੂਰ ਹੋ ਜਾਂਦੀ। ਇਸੇ ਤਰ੍ਹਾਂ ਹੀ ਪਰਮੇਸ਼ਵਰ ਦਾ ਵਚਨ ਹਥੌੜੇ ਦੀ ਤਰ੍ਹਾਂ ਕੰਮ ਕਰਦਾ ਆ। ਜਿੱਥੇ ਪਰਮੇਸ਼ਵਰ ਦਾ ਵਚਨ ਲੱਗਦਾ ਆ ਉਹ ਜ਼ਿੰਦਗੀ ਬਦਲ ਜਾਂਦੀ ਆ। ਜੇ ਉਹਦੇ ਵਿੱਚ ਕੋਈ ਗੁਨਾਹ ਹੁੰਦਾ, ਕੋਈ ਪਾਪ ਹੁੰਦਾ ਆ, ਉਹ ਜ਼ਿੰਦਗੀ ਵਿੱਚ ਪਰਮੇਸ਼ਵਰ ਹਥੌੜੇ ਦੀ ਤਰ੍ਹਾਂ ਕੰਮ ਕਰਦਾ ਆ ਔਰ ਉਹ ਪਾਪ ਗੁਨਾਹ ਪਰਮੇਸ਼ਵਰ ਦੇ ਨਾਮ ਦੇ ਦੁਆਰਾ ਚਕਨਾਚੂਰ ਹੋ ਜਾਂਦੇ ਆ। ਇੱਕ ਥਾਂ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਆ ਕਿ ਪਰਮੇਸ਼ਵਰ ਦਾ ਵਚਨ ਦੀਪਕ ਆ। ਜਿਸ ਤਰ੍ਹਾਂ ਹਨੇਰੇ ਵਿੱਚ ਅਸੀਂ ਦੀਪਕ ਦੀ ਵਰਤੋਂ ਕਰਦੇ ਹਾਂ, ਜਦੋਂ ਅਸੀਂ ਦੀਪਕ ਨੂੰ ਜਲਾਉਂਦੇ ਹਾਂ ਉਸ ਜਗ੍ਹਾ ਤੇ ਉਜਾਲਾ ਹੋ ਜਾਂਦਾ, ਇਸੇ ਤਰ੍ਹਾਂ ਹੀ ਪਰਮੇਸ਼ਵਰ ਦਾ ਵਚਨ ਆ। ਹਨੇਰੇ ਵਾਲੀ ਜ਼ਿੰਦਗੀ ਨੂੰ ਪਰਮੇਸ਼ਵਰ ਜਦੋਂ ਆਪਣੇ ਵਚਨ ਦੇ ਦੁਆਰਾ ਜਗਾਉਂਦੇ ਆ ਤੇ ਉਹ ਸਾਡੀ ਜ਼ਿੰਦਗੀ ਨੂੰ ਰੌਸ਼ਨ ਕਰ ਦਿੰਦੇ ਆ ਔਰ ਉਹ ਹਨੇਰੀਆਂ ਚੀਜ਼ਾਂ, ਉਹ ਹਨੇਰੀਆਂ ਵਸਤੂਆਂ ਸਾਡੇ ਜੀਵਨ ਚੋਂ ਚਲੇ ਜਾਂਦੀਆਂ ਜਦੋਂ ਪਰਮੇਸ਼ਵਰ ਦਾ ਵਚਨ ਦੀਪਕ ਦੀ ਤਰ੍ਹਾਂ ਸਾਡੇ ਜੀਵਨ ਵਿੱਚ ਕੰਮ ਕਰਦਾ। ਔਰ ਪਰਮੇਸ਼ਵਰ ਦਾ ਵਚਨ ਸ਼ਹਿਦ ਦੀ ਤਰ੍ਹਾਂ ਆ। ਸ਼ਹਿਦ ਸਾਰੇ ਚੱਖ ਕੇ ਦੇਖਦੇ ਆ ਕਿ ਉਹ ਮਿੱਠਾ ਹੁੰਦਾ ਆ। ਇਸੇ ਤਰ੍ਹਾਂ ਪਰਮੇਸ਼ਵਰ ਦਾ ਵਚਨ ਵੀ ਆ, ਜਦੋਂ ਸਾਡੇ ਤਾਲੂ ਨੂੰ ਲੱਗਦਾ ਸ਼ਹਿਦ ਨਾਲੋਂ ਵੀ ਮਿੱਠਾ ਲੱਗਦਾ ਆ। ਔਰ ਪਰਮੇਸ਼ਵਰ ਦੀ ਮਿਠਾਸ ਇੰਨੀ ਆ ਜਿਹੜੇ ਸਾਡੇ ਜੀਵਨ ਵਿੱਚ ਅਦਭੁਤ ਕਾਰਜ ਕਰਦੀ ਆ ਔਰ ਸਾਡੇ ਜੀਵਨ ਨੂੰ ਬਦਲ ਦਿੰਦੀ ਆ। ਸੱਚਮੁੱਚ ਪਰਮੇਸ਼ਵਰ ਸਾਡਾ ਮਹਾਨ ਆ ਔਰ ਪਰਮੇਸ਼ਵਰ ਦੇ ਵਚਨ ਇੰਨੇ ਬਹੁਮੁੱਲੇ ਆ ਕਿ ਜਿਹੜਾ ਵੀ ਉਹਨੂੰ ਆਪਣੇ ਜੀਵਨ ਵਿੱਚ ਗ੍ਰਹਿਣ ਕਰਦਾ ਉਹਦੇ ਜੀਵਨ ਵਿੱਚ ਅਦਭੁਤ ਕਾਰਜ ਹੁੰਦੇ ਆ ਔਰ ਉਹ ਉਹਨਾਂ ਦੀਆਂ ਸੋਚਾਂ ਤੋਂ ਵੀ ਪਰੇ ਪਰਮੇਸ਼ਵਰ ਕੰਮ ਕਰਦਾ ਹੈ ਜਦੋਂ ਪਰਮੇਸ਼ਵਰ ਦਾ ਵਚਨ ਉਹਨਾਂ ਦੇ ਜੀਵਨਾਂ ਵਿੱਚ ਗ੍ਰਹਿਣ ਕੀਤਾ ਜਾਂਦਾ ਆ। ਤੋ ਆਈਏ ਅਸੀਂ ਪ੍ਰਾਰਥਨਾ ਕਰਦੇ ਹਾਂ ਅੱਜ ਦੇ ਵਿਸ਼ੇ ਲਈ ਕਿ ਪਰਮੇਸ਼ਵਰ ਦਾ ਵਚਨ ਇੱਕ ਇੱਕ ਦੇ ਜੀਵਨ ਲਈ ਉੱਨਤੀ ਤੇ ਬਿਹਤਰੀਨ ਦਾ ਕਾਰਨ ਆ ਔਰ ਬਹੁਮੁੱਲਾ ਆ। ਆਈਏ ਅਸੀਂ ਅੱਖਾਂ ਬੰਦ ਕਰੀਏ ਔਰ ਪ੍ਰਤੀ ਦਿਨ ਤੁਸੀਂ ਬਾਈਬਲ ਪੜ੍ਹਿਆ ਕਰੋ ਔਰ ਸੱਚਮੁੱਚ ਵਚਨ ਪੜ੍ਹਨ ਦੇ ਨਾਲ ਤੁਹਾਡੇ ਜੀਵਨਾਂ ਵਿੱਚ ਪਰਮੇਸ਼ਵਰ ਉਹ ਕੰਮ ਕਰੇਗਾ ਜੋ ਕਦੀ ਤੁਸੀਂ ਸੋਚੇ ਵੀ ਨਹੀਂ ਹੋਣੇ। ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨਾਂ ਨੂੰ ਪੜ੍ਹੋਗੇ, ਜਦੋਂ ਤੁਸੀਂ ਪੜ੍ਹੋਗੇ ਤੁਹਾਨੂੰ ਲੱਗੇਗਾ ਕਿ ਹਾਂ, ਪਰਮੇਸ਼ਵਰ ਦਾ ਵਚਨ ਸਾਡੇ ਨਾਲ ਗੱਲ ਕਰ ਰਿਹਾ ਆ, ਸਾਡੀਆਂ ਕਮੀਆਂ ਨੂੰ ਦੂਰ ਕਰ ਰਿਹਾ, ਸਾਡੀਆਂ ਘਾਟਾਂ ਨੂੰ ਦੂਰ ਕਰ ਰਿਹਾ ਆ। ਔਰ ਪ੍ਰਾਰਥਨਾ ਵਿੱਚ ਵਧਿਆ ਕਰੋ, ਵਚਨ ਪੜ੍ਹਿਆ ਕਰੋ ਤਾਂ ਜੋ ਪਰਮੇਸ਼ਵਰ ਤੁਹਾਡੇ ਉਹ ਸਾਰੇ ਕੰਮਾਂ ਨੂੰ ਪੂਰਿਆਂ ਕਰੇ ਜੋ ਵਰਿਆਂ ਤੋਂ, ਜੋ ਸਾਲਾਂ ਤੋਂ, ਜੋ ਮਹੀਨਿਆਂ ਤੋਂ ਰੁਕੇ ਹੋਏ ਆ। ਔਰ ਪਰਮੇਸ਼ਵਰ ਤੁਹਾਨੂੰ ਆਪਣੇ ਵਚਨਾਂ ਦੇ ਵਿੱਚ ਅੱਗੇ ਵਧਾਈਏ। ਆਈਏ ਅਸੀਂ ਪ੍ਰਾਰਥਨਾ ਕਰੀਏ ਔਰ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਦਈਏ। Hallelujah, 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 hallelujah. ਧੰਨਵਾਦ ਹੋ, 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 ਧੰਨਵਾਦ ਹੋ। ਯਿਸੂ ਜੀ ਤੁਹਾਡਾ ਸ਼ੁਕਰ ਹੋ, ਯਿਸੂ ਜੀ ਤੁਹਾਡਾ ਸ਼ੁਕਰ ਹੋ, ਯਿਸੂ ਜੀ ਤੁਹਾਡਾ ਸ਼ੁਕਰ ਹੋ, ਯਿਸੂ ਜੀ ਤੁਹਾਡਾ ਸ਼ੁਕਰ ਹੋ।
ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਂ ਦੀ ਵਡਿਆਈ ਹੋ, ਤੁਹਾਡੇ ਨਾਂ ਦੀ ਵਡਿਆਈ ਹੋ, ਤੁਹਾਡੇ ਨਾਂ ਦੀ ਵਡਿਆਈ ਹੋ, ਤੁਹਾਡੇ ਨਾਂ ਦੀ ਵਡਿਆਈ ਹੋ ਪਿਆਰੇ ਪਰਮੇਸ਼ਵਰ। ਸੱਚਮੁੱਚ ਤੁਹਾਡਾ ਵਚਨ ਦੋ ਧਾਰੀ ਤਲਵਾਰ ਆ ਪਿਆਰੇ ਪਰਮੇਸ਼ਵਰ, ਜੋ ਗੁੱਦੇ ਗੁੱਦੇ ਨੂੰ ਅੱਡੋ ਅੱਡ ਕਰਕੇ ਬਿਨ ਸੁੱਟਦਾ ਆ ਪਿਆਰੇ ਪਰਮੇਸ਼ਵਰ, ਜੋ ਸਾਡੇ ਸਾਰੇ ਪਾਪਾਂ ਔਰ ਗੁਨਾਹਾਂ ਦਾ ਨਾਸ਼ ਕਰਦਾ ਪਿਆਰੇ ਪਰਮੇਸ਼ਵਰ। ਔਰ ਤੁਹਾਡਾ ਵਚਨ ਦੀਪਕ ਆ ਪਿਆਰੇ ਪਰਮੇਸ਼ਵਰ, ਜੋ ਸਾਡੇ ਰਾਹਾਂ ਵਿੱਚ ਚਾਨਣ ਕਰਦਾ ਪਿਆਰੇ ਪਰਮੇਸ਼ਵਰ, ਤਾਂ ਜੋ ਅਸੀਂ ਹਨੇਰੇ ਵਿੱਚ ਨਾ ਜਾ ਸਕੀਏ ਪਿਆਰੇ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ। ਇੱਕ ਇੱਕ ਨੂੰ ਆਪਣੇ ਪਿੱਛੇ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ਿਓ ਪਿਆਰੇ ਪਰਮੇਸ਼ਵਰ। ਇੱਕ ਇੱਕ ਦੇ ਰਾਹਾਂ ਵਿੱਚ ਆਪਣੇ ਦੀਪਕ ਨੂੰ ਵਿਛਾ ਦਿਓ ਪਿਆਰੇ ਪਰਮੇਸ਼ਵਰ, ਤਾਂ ਜੋ ਭਟਕ ਨਾ ਸਕਣ ਪਿਆਰੇ ਪਰਮੇਸ਼ਵਰ, ਤਾਂ ਜੋ ਭੁੱਲ ਨਾ ਸਕਣ ਪਿਆਰੇ ਪਰਮੇਸ਼ਵਰ, ਤਾਂ ਜੋ ਤੁਹਾਡੇ ਗਿਆਨ ਤੋਂ ਵਾਂਝੇ ਨਾ ਰਹਿ ਜਾਣ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਪਵਿੱਤਰ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਪਵਿੱਤਰ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਧੰਨਵਾਦ ਹੋ। ਕਦੂਸ ਮਿਹਰਬਾਨ, ਤੁਹਾਡਾ ਵਚਨ ਸੋਨੇ ਚਾਂਦੀ ਨਾਲੋਂ ਵੀ ਅਨਮੋਲ ਆ ਪਿਆਰੇ ਪਰਮੇਸ਼ਵਰ। ਇਹ ਦੁਨਿਆਵੀ ਚੀਜ਼ਾਂ ਆ ਪਿਆਰੇ ਪਰਮੇਸ਼ਵਰ, ਜੋ ਧਰਤੀ ਦੀਆਂ ਆ, ਇਹ ਨਾਸ਼ਵਾਨ ਚੀਜ਼ਾਂ ਪਿਆਰੇ ਪਰਮੇਸ਼ਵਰ। ਤੁਹਾਡਾ ਵਚਨ ਅਨਮੋਲ ਆ ਪਿਆਰੇ ਪਰਮੇਸ਼ਵਰ, ਜੋ ਸਾਡੇ ਸਰੀਰ ਦਾ ਇੱਕ ਗਹਿਣਾ ਆ ਪਿਆਰੇ ਪਰਮੇਸ਼ਵਰ, ਜੋ ਸਾਡੇ ਜੀਵਨ ਦਾ ਇੱਕ ਗਹਿਣਾ ਪਿਆਰੇ ਪਰਮੇਸ਼ਵਰ, ਜਿਹਨੂੰ ਅਸੀਂ ਗ੍ਰਹਿਣ ਕਰੀਏ ਪਿਆਰੇ ਪਰਮੇਸ਼ਵਰ ਔਰ ਸਦਾ ਤੱਕ ਜੀਵਤ ਰਹੀਏ ਪਿਆਰੇ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਆ ਯਿਸੂ ਜੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਆ ਪਿਆਰੇ ਪਰਮੇਸ਼ਵਰ। ਅਦਭੁਤ ਕਾਰਯ ਕਰੋ ਯਿਸੂ ਰਾਜਾ। ਇੱਕ ਇੱਕ ਦੇ ਜੀਵਨ ਵਿੱਚ ਤੁਹਾਡਾ ਵਚਨ ਕਾਰਯ ਕਰੇ, ਇੱਕ ਇੱਕ ਦੇ ਜੀਵਨ 'ਚ ਤੁਹਾਡਾ ਵਚਨ ਕਾਰਯ ਕਰੇ ਯਿਸੂ ਰਾਜਾ, ਤਾਂ ਜੋ ਇਹ ਸੁਣਨ ਵਾਲੇ ਨਹੀਂ ਬਲਕਿ ਅਮਲ ਕਰਨ ਵਾਲੇ ਬਣ ਜਾਣ, ਤਾਂ ਜੋ ਤੁਹਾਡੇ ਵਚਨਾਂ ਦੇ ਅਨੁਸਾਰ ਇਹ ਲੋਕ ਚੱਲਣ ਵਾਲੇ ਬਣ ਜਾਣ ਯਿਸੂ ਰਾਜਾ। ਇਹਨਾਂ ਦੀਆਂ ਸਾਰੀਆਂ ਕਮੀਆਂ ਘਟੀਆਂ ਕਮਜ਼ੋਰੀਆਂ ਤੁਹਾਡੇ ਵਚਨ ਦੇ ਦੁਆਰਾ ਜਾਂਦੀਆਂ ਰਹਿਣ ਸਾਮਰਥੀਏ ਪਿਤਾ। ਧੰਨਵਾਦ ਹੋ, ਧੰਨਵਾਦ ਹੋ ਯੀਸ਼ੂ ਰਾਜਾ, ਧੰਨਵਾਦ ਹੋ ਮੇਰੇ ਪਵਿੱਤਰ ਪਰਮੇਸ਼ਵਰ। ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਮਹਿਮਾ ਮਿਲੇ ਪਿਆਰੇ ਪਰਮੇਸ਼ਵਰ। ਇਹਨਾਂ ਨੂੰ ਆਪਣੇ ਵਚਨਾਂ ਦੇ ਅਨੁਸਾਰ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ ਦਿਓ। ਇੱਕ ਇੱਕ ਨੂੰ ਆਪਣੇ ਵਚਨਾਂ ਦੇ ਅਨੁਸਾਰ ਆਪਣੇ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ ਦਿਓ ਪਿਆਰੇ ਪਰਮੇਸ਼ਵਰ ਜੀ। ਤੁਸੀਂ ਕਿਹਾ ਮੇਰੇ ਕੋਈ ਕੰਨ ਨਹੀਂ ਭਾਰੀ ਜੋ ਮੈਂ ਤੁਹਾਡੇ ਦੁਹਾਈ ਨੂੰ ਨਾ ਸੁਣ ਸਕਾਂ। ਪਿਆਰੇ ਪਰਮੇਸ਼ਵਰ, ਜੇ ਪ੍ਰਾਰਥਨਾ ਕਰਨ, ਜੇ ਵਚਨ ਪੜ੍ਹਨ ਪਿਆਰੇ ਪਰਮੇਸ਼ਵਰ, ਤੁਸੀਂ ਇਹਨਾਂ ਦੀ ਦੁਹਾਈ ਨੂੰ ਸੁਣੋਗੇ ਪਿਆਰੇ ਪਰਮੇਸ਼ਵਰ। ਮੈਂ ਵਿਸ਼ਵਾਸ ਕਰਦੀ ਹਾਂ ਤੁਸੀਂ ਇਹਨਾਂ ਦੀਆਂ ਪ੍ਰਾਰਥਨਾਵਾਂ ਨੂੰ ਸੁਣਨ ਵਾਲੇ ਪਰਮੇਸ਼ਵਰ ਆ, ਤਾਂ ਕਿਉਂ ਜੋ ਇਹ ਪੂਰੀ ਅਧੀਨਗੀ ਦੇ ਨਾਲ ਤੁਹਾਡੇ ਨਾਂ ਨੂੰ ਮਹਿਮਾ ਦੇ ਸਕਣ, ਤੁਹਾਡੇ ਨਾਂ ਦੀ ਵਡਿਆਈ ਕਰ ਸਕਣ, ਪਵਿੱਤਰ ਵਚਨ ਨੂੰ ਪੜ੍ਹ ਸਕਣ ਪਿਆਰੇ ਪਰਮੇਸ਼ਵਰ, ਔਰ ਉਹ ਦੁਸ਼ਟ ਦੇ ਸਾਰੇ ਬੰਧਨ ਤੁਹਾਡੇ ਪਵਿੱਤਰ ਵਚਨ ਦੇ ਦੁਆਰਾ ਤੋੜ ਸਕਣ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਯਿਸੂ ਜੀ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Hallelujah, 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 hallelujah. ਮਹਿਮਾ ਦੇ ਜੋਗੇ ਪਰਮੇਸ਼ਵਰ, ਮਹਿਮਾ ਦੇ ਜੋਗੇ ਪਰਮੇਸ਼ਵਰ, ਮਹਿਮਾ ਦੇ ਜੋਗੇ ਪਰਮੇਸ਼ਵਰ ਯੀਸ਼ੂ ਰਾਜਾ, ਤੁਹਾਡਾ ਧੰਨਵਾਦ ਹੋ। ਯੀਸ਼ੂ ਰਾਜਾ, ਤੁਹਾਡਾ ਹੀ ਧੰਨਵਾਦ ਹੋ। ਯੀਸ਼ੂ ਰਾਜਾ, ਤੁਹਾਡਾ ਹੀ ਧੰਨਵਾਦ ਹੋ।
ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ। ਤੁਹਾਡਾ ਵਚਨ ਹਥੌੜੇ ਦੀ ਨਮੇਂਦਾ ਪਿਆਰੇ ਪਰਮੇਸ਼ਵਰ, ਜੋ ਹਰ ਇੱਕ ਪਾਪ ਔਰ ਗੁਨਾਹ ਨੂੰ ਪਿਆਰੇ ਪਰਮੇਸ਼ਵਰ ਜੀ ਤੋੜ ਦਿੰਦਾ ਆ ਯਿਸੂ ਰਾਜਾ, ਹਰ ਤਰ੍ਹਾਂ ਦੇ ਬੰਧਨਾਂ ਨੂੰ ਤੋੜ ਦਿੰਦਾ ਆ ਯਿਸੂ ਰਾਜਾ। ਤੁਹਾਡੇ ਵਚਨ ਦੇ ਵਿੱਚ ਜਨ ਹਿੰਮਤ ਔਰ ਤਾਕਤ ਆ ਪਿਆਰੇ ਪਰਮੇਸ਼ਵਰ, ਤੁਹਾਡੇ ਵਚਨ ਦੇ ਵਿੱਚ ਪਿਆਰੇ ਪਰਮੇਸ਼ਵਰ ਜੀ ਜੀਵਨ ਆ ਯਿਸੂ ਰਾਜਾ। ਕਦੂਸ ਮਿਹਰਬਾਨ ਕਦੂਸ ਸਵਰਗੀ ਪਿਤਾ, ਤੁਹਾਨੂੰ ਛੱਡ ਕੇ ਕਿਸ ਤਰਫ ਨੂੰ ਨੱਸ ਜਾਈਏ ਯਿਸੂ ਰਾਜਾ, ਕਿਉਂਕਿ ਜੀਵਨ ਔਰ ਜੀਵਨ ਦੀਆਂ ਗੱਲਾਂ ਤੁਹਾਡੇ ਕੋਲ ਆ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਹੀ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਰ, ਮੈਂ ਤੁਹਾਡਾ ਹੀ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਕੋਨੇ ਕੋਨੇ ਤੇ ਤੁਹਾਡਾ ਵਚਨ ਸੁਣਾਇਆ ਜਾਵੇ, ਕੋਨੇ ਕੋਨੇ ਤੇ ਤੁਹਾਡਾ ਵਚਨ ਫੈਲਾਇਆ ਜਾਵੇ ਪਿਆਰੇ ਪਰਮੇਸ਼ਰ। ਜੋ ਲੋਕ ਤੁਹਾਡੇ ਨਾਮ ਨੂੰ ਨਹੀਂ ਜਾਣਦੇ ਪਿਆਰੇ ਪਰਮੇਸ਼ਰ, ਤੁਹਾਡੇ ਵਚਨਾਂ ਦੇ ਦੁਆਰਾ ਉਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਵਚਨ ਕਾਰਯ ਕਰੇ ਔਰ ਉਹਨਾਂ ਦੇ ਜੀਵਨ ਬਦਲੇ ਜਾਣ ਯਿਸੂ ਰਾਜਾ, ਔਰ ਉਹ ਸੌ ਗੁਣਾ ਫਲ ਦੇ ਸਕਣ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਕਦੂਸ ਮਿਹਰਬਾਨ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਪਿਆਰੇ ਪਰਮੇਸ਼ਵਰ ਜੀ। ਇੱਦਾਂ ਦੇ ਅਸੀਂ ਨਾ ਬਣੀਏ ਪਿਆਰੇ ਪਰਮੇਸ਼ਵਰ, ਜੋ ਕਿ ਤੁਹਾਡਾ ਵਚਨ ਕਦੂਸ ਮਿਹਰਬਾਨ ਜਿਸ ਤਰ੍ਹਾਂ ਬੀਜ ਬੀਜਣ ਵਾਲੇ ਨੇ ਰਸਤੇ ਤੇ ਖਿਲਾਰਿਆ ਪਿਆਰੇ ਪਰਮੇਸ਼ਵਰ ਜੀ, ਉਹਨੂੰ ਪੰਛੀ ਚੁਗ ਕੇ ਲੈ ਗਏ ਯਿਸੂ ਰਾਜਾ। ਬਲਕਿ ਅਸੀਂ ਇਹਨਾਂ ਨੂੰ ਆਪਣੇ ਹਿਰਦਿਆਂ ਵਿੱਚ ਰੱਖਣ ਵਾਲੇ ਬਣ ਜਾਈਏ, ਆਪਣੇ ਅਸੀਂ ਹਿਰਦਿਆਂ ਦੀਆਂ ਪੱਟੀਆਂ ਉੱਤੇ ਲਿਖਣ ਵਾਲੇ ਬਣ ਜਾਈਏ ਯਿਸੂ ਰਾਜਾ, ਆਪਣੇ ਹਿਰਦਿਆਂ ਵਿੱਚ ਜਮ੍ਹਾਂ ਕਰਨ ਵਾਲੇ ਬਣ ਜਾਈਏ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ ਜੀ। ਕਦੂਸ ਮਿਹਰਬਾਨ, ਇੱਕ ਇੱਕ ਨੂੰ ਵਚਨ ਪੜ੍ਹਨ ਦੀ ਹਿੰਮਤ ਔਰ ਤਾਕਤ ਬਖਸ਼ੋ, ਤਾਂ ਜੋ ਤੁਹਾਡੇ ਨਾਂ ਦੇ ਵਿੱਚ ਅੱਗੇ ਵਧਦੇ ਜਾਣ, ਤਾਂ ਜੋ ਤੁਹਾਡੇ ਵਚਨਾਂ ਦੇ ਵਿੱਚ ਅੱਗੇ ਵਧਦੇ ਜਾਣ, ਤਾਂ ਜੋ ਇਹ ਸੌ ਗੁਣਾ ਫਲ ਦੇ ਸਕਣ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਮੈਂ ਇੱਕ ਇੱਕ ਲਈ ਪ੍ਰਾਰਥਨਾ ਕਰਦੀ, ਮੈਂ ਇੱਕ ਇੱਕ ਲਈ ਅਰਦਾਸ ਕਰਦੀ ਹਾਂ ਯਿਸੂ ਰਾਜਾ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਕੰਮ ਕਰੋ। ਜੋ ਵਚਨ ਨਹੀਂ ਪੜ੍ਹਦੇ ਉਹਨਾਂ ਨੂੰ ਵਚਨ ਪੜ੍ਹਨ ਦੀ ਹਿੰਮਤ ਔਰ ਤਾਕਤ ਬਖਸ਼ੋ। ਜੋ ਪ੍ਰਾਰਥਨਾ ਨਹੀਂ ਕਰਦੇ ਉਹਨਾਂ ਨੂੰ ਪ੍ਰਾਰਥਨਾ ਕਰਨ ਦੀ ਹਿੰਮਤ ਔਰ ਤਾਕਤ ਬਖਸ਼ੋ, ਤਾਂ ਜੋ ਇਹਨਾਂ ਦੇ ਜੀਵਨਾਂ ਵਿੱਚ ਅਜੀਬ ਔਰ ਅਨੋਖੇ ਕਾਰਜ ਕੀਤੇ ਜਾਣ, ਤਾਂ ਜੋ ਇਹਨਾਂ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਕੀਤਾ ਜਾਏ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਹੀ ਧੰਨਵਾਦ ਕਰਦੀ ਯਿਸੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Hallelujah, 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 hallelujah. ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ। ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ। ਯੀਸ਼ੂ ਰਾਜਾ ਤੁਹਾਡਾ ਧੰਨਵਾਦ ਕਰਦੇ ਹਾਂ, ਯੀਸ਼ੂ ਰਾਜਾ ਤੁਹਾਡਾ ਧੰਨਵਾਦ ਕਰਦੇ ਹਾਂ, ਯੀਸ਼ੂ ਰਾਜਾ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਕਦੂਸ ਮਿਹਰਬਾਨ, ਮੈਂ ਤੁਹਾਡਾ ਸ਼ੁਕਰ ਕਰਦੀ ਪਿਆਰੇ ਪਰਮੇਸ਼ਵਰ। ਇੱਕ ਇੱਕ ਨੂੰ ਆਪਣੇ ਵਚਨਾਂ ਦੇ ਵਿੱਚ ਅੱਗੇ ਵਧਾਓ, ਇੱਕ ਇੱਕ ਨੂੰ ਆਪਣੇ ਵਚਨਾਂ ਦੇ ਵਿੱਚ ਅੱਗੇ ਵਧਾਓ ਪਿਆਰੇ ਪਰਮੇਸ਼ਵਰ। ਇੱਕ ਇੱਕ ਨੂੰ ਵਚਨ ਪੜ੍ਹਨ ਦੀ ਹਿੰਮਤ ਔਰ ਤਾਕਤ ਬਖਸ਼ ਦਿਓ ਪਿਆਰੇ ਪਰਮੇਸ਼ਵਰ। ਇਹਨਾਂ ਨੂੰ ਦੁਨਿਆਵੀ ਗੱਲਾਂ ਤੋਂ ਦੂਰ ਕਰੋ ਯੀਸ਼ੂ ਰਾਜਾ, ਤਾਂ ਜੋ ਇਹ ਤੁਹਾਡੇ ਨਾਂ ਦੇ ਵਿੱਚ ਲੋਕ ਬਚਾਏ ਜਾਣ ਪਿਆਰੇ ਪਰਮੇਸ਼ਵਰ, ਤਾਂ ਜੋ ਇਹ ਤੁਹਾਡੇ ਲੋਕ ਨਾਮ ਨੂੰ ਮਹਿਮਾ ਦੇ ਸਕਣ ਪਿਆਰੇ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ।
ਕਿਉਂਕਿ ਚੰਗਾ ਔਰ ਚੋਖਾ ਜੀਵਨ ਤੁਹਾਡੇ ਤੋਂ ਆ, ਆਜ਼ਾਦੀ ਵਾਲਾ ਜੀਵਨ ਤੁਹਾਡੇ ਤੋਂ ਆ, ਰਿਹਾਈ ਵਾਲਾ ਜੀਵਨ ਤੁਹਾਡੇ ਤੋਂ ਆ ਪਿਆਰੇ ਪਰਮੇਸ਼ਵਰ, ਜੀਵਨ ਦੀਆਂ ਗੱਲਾਂ ਤੁਹਾਡੇ ਤੋਂ ਆ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਾਮਰਥੀਏ ਪਿਤਾ, ਇੱਕ ਇੱਕ ਨੂੰ ਛੂਓ, ਇੱਕ ਇੱਕ ਨੂੰ ਛੂਓ, ਇੱਕ ਇੱਕ ਨੂੰ ਛੂਓ। ਧੰਨਵਾਦ ਹੋ, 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 ਧੰਨਵਾਦ ਹੋ। ਅਨੁਗ੍ਰਹਿ ਕਰੋ, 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 ਅਨੁਗ੍ਰਹਿ ਕਰੋ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਪਿਆਰੇ ਪਰਮੇਸ਼ਵਰ ਜੀ, ਇਹ ਪੂਰਾ ਸੰਸਾਰ ਤੁਹਾਡੇ ਨਾਂ ਦੇ ਵਿੱਚ ਬਚਾਇਆ ਜਾਵੇ ਯਿਸੂ ਰਾਜਾ। ਤੁਹਾਡਾ ਵਚਨ ਇੱਕ ਇੱਕ ਦੇ ਜੀਵਨ ਵਿੱਚ ਕਾਰਯ ਕਰੇ, ਤੁਹਾਡਾ ਵਚਨ ਇੱਕ ਇੱਕ ਜੀਵਨ ਵਿੱਚ ਕਾਰਯ ਕਰੇ ਔਰ ਇੱਕ ਇੱਕ ਦੇ ਜੀਵਨ ਨੂੰ ਬਚਾਵੇ ਪਿਆਰੇ ਪਰਮੇਸ਼ਵਰ। ਲੋਕ ਆਪਣੀਆਂ ਕਮੀਆਂ ਘਟੀਆਂ ਨੂੰ ਦੇਖ ਕੇ ਪਿਆਰੇ ਪਰਮੇਸ਼ਵਰ ਜੀ ਆਪਣੇ ਆਪ ਨੂੰ ਵਚਨ ਵਿੱਚ ਢਾਲ ਸਕਣ ਪਿਆਰੇ ਪਰਮੇਸ਼ਵਰ ਜੀ। ਉਹ ਪਵਿੱਤਰ ਬਾਈਬਲ ਨੂੰ ਪੜ੍ਹ ਕੇ ਪਿਆਰੇ ਪਰਮੇਸ਼ਵਰ ਜੀ ਉਹਦੇ ਦੁਆਰਾ ਆਪਣੇ ਆਪ ਨੂੰ ਢਾਲ ਸਕਣ ਤੁਹਾਡੇ ਨਾਂ ਦੇ ਵਿੱਚ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ। ਮੈਂ ਇੱਕ ਇੱਕ ਲਈ ਫਰਿਆਦ ਕਰਦੀ ਹਾਂ, ਤੁਸੀਂ ਇੱਕ ਇੱਕ ਨੂੰ ਪਿਆਰੇ ਪਰਮੇਸ਼ਵਰ ਛੁਟਕਾਰਾ ਦੇਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ ਪਿਆਰੇ ਪਰਮੇਸ਼ਵਰ। ਤੁਸੀਂ ਚਾਨਣ ਹੋ ਪਿਆਰੇ ਪਰਮੇਸ਼ਵਰ ਜੀ। ਜਿਸ ਜਗ੍ਹਾ ਤੇ ਚਾਨਣ ਚਲੇ ਚਲੇ ਜਾਂਦਾ, ਉਸ ਜਗ੍ਹਾ ਤੋਂ ਹਨੇਰਾ ਦੂਰ ਹੋ ਜਾਂਦਾ ਪਿਆਰੇ ਪਰਮੇਸ਼ਵਰ। ਇੱਕ ਇੱਕ ਜੀਵਨ ਚੋਂ ਹਨੇਰੇ ਨੂੰ ਦੂਰ ਕਰੋ ਪਿਆਰੇ ਪਰਮੇਸ਼ਵਰ। ਤੁਹਾਡੇ ਨਾਂ ਦੀ ਜੋਤੀ ਉਸ ਜਗ੍ਹਾ ਤੇ ਕੰਮ ਕਰੇ ਪਿਆਰੇ ਪਰਮੇਸ਼ਵਰ। ਉਸ ਜਗ੍ਹਾ ਤੇ ਤੁਹਾਡੇ ਨਾਂ ਦਾ ਚਾਨਣ ਕਾਰਯ ਕਰੇ, ਉਸ ਜਗ੍ਹਾ ਤੇ ਤੁਹਾਡੇ ਨਾਂ ਦਾ ਦੀਪਕ ਕਾਰਯ ਕਰੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਨੀ ਪਿਆਰੇ ਪਰਮੇਸ਼ਵਰ, ਤੁਹਾਡੇ ਨਾਂ ਨੂੰ ਮਹਿਮਾ ਦਿੰਨੀ ਮੈਂ ਪਿਆਰੇ ਪਰਮੇਸ਼ਵਰ। ਤੁਹਾਡਾ ਵਚਨ ਸੌ ਗੁਣਾ ਫਲ ਦਵੇ ਇੱਕ ਇੱਕ ਜੀਵਨ ਵਿੱਚ ਯਿਸੂ ਰਾਜਾ। ਤੁਹਾਡਾ ਵਚਨ ਇੱਕ ਇੱਕ ਦੇ ਜੀਵਨ ਵਿੱਚ ਸੌ ਗੁਣਾ ਫਲ ਦਵੇ ਪਿਆਰੇ ਪਰਮੇਸ਼ਵਰ। ਔਰ ਤੁਹਾਡੇ ਵਚਨ ਦੇ ਦੁਆਰਾ ਦੁਸ਼ਟ ਦੀਆਂ ਸਾਰੀਆਂ ਨੀਹਾਂ ਹਲਾਈਆਂ ਜਾਣ ਪਿਆਰੇ ਪਰਮੇਸ਼ਵਰ। ਔਰ ਤੁਹਾਡੇ ਵਚਨ ਦੇ ਦੁਆਰਾ ਅੰਧਘੋਰ ਦੀਆਂ ਸਾਰੀਆਂ ਸ਼ਕਤੀਆਂ ਭਸਮ ਕੀਤੀਆਂ ਜਾਣ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਤਾਂ ਜੋ ਲੋਕ ਸਾਰ ਜਾਣ ਜਾਣ ਪਿਆਰੇ ਪਰਮੇਸ਼ਵਰ, ਵਚਨ ਵਿੱਚ ਹਿੰਮਤ ਆ, ਵਚਨ ਵਿੱਚ ਤਾਕਤ ਆ, ਵਚਨ ਜੀਵਨ ਆ ਪਿਆਰੇ ਪਰਮੇਸ਼ਵਰ। ਔਰ ਇਹ ਵਚਨ ਦੇ ਦੁਆਰਾ ਦੁਸ਼ਟ ਨੂੰ ਹਰਾ ਸਕਣ, ਕਿਉਂ ਜੋ ਪਿਆਰੇ ਪਰਮੇਸ਼ਵਰ ਜੀ ਤੁਸੀਂ ਵੀ ਵਚਨ ਦੇ ਦੁਆਰਾ ਦੁਸ਼ਟ ਨੂੰ ਸ਼ਰਮਿੰਦਿਆਂ ਕੀਤਾ ਸੀ, ਦੁਸ਼ਟ ਨੂੰ ਹਰਾਇਆ ਸੀ ਪਿਆਰੇ ਪਰਮੇਸ਼ਵਰ ਜੀ। ਔਰ ਇਹ ਲੋਕ ਵੀ ਜਾਣ ਜਾਣ ਜਿੰਨੇ ਸਾਡੀ ਵੀਡੀਓ ਨੂੰ ਦੇਖ ਰਹੇ ਆ ਪਿਆਰੇ ਪਰਮੇਸ਼ਵਰ, ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਕਿ ਵਚਨ ਵਿੱਚ ਆਜ਼ਾਦੀ ਆ, ਵਚਨ ਦੇ ਦੁਆਰਾ ਅਸੀਂ ਸ਼ੈਤਾਨ ਦਾ ਸਾਹਮਣਾ ਕਰਦੇ ਆ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇਹਨਾਂ ਨੂੰ ਆਪਣੇ ਵਚਨਾਂ ਦੇ ਵਿੱਚ ਅੱਗੇ ਵਧਾਓ, ਬਾਈਬਲ ਪੜ੍ਹਨ ਦੀ ਇੱਕ ਇੱਕ ਨੂੰ ਹਿੰਮਤ ਔਰ ਤਾਕਤ ਬਖਸ਼ੋ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ। ਮੈਂ ਬਾਕੀ ਦਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ 'ਚ ਸੌਂਪਦੀ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਆਪਣੇ ਪ੍ਰਭੂ ਯਿਸੂ ਮਸੀਹ ਕੇ ਨਾਮ ਮੇਂ, ਆਮੀਨ, ਆਮੀਨ।
ਪਰਮੇਸ਼ਵਰ ਸਾਰਿਆਂ ਦੇ ਜੀਵਨ ਵਿੱਚ ਕੰਮ ਕਰੇ। ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਪ੍ਰਾਰਥਨਾ ਤੋਂ ਪਹਿਲਾਂ ਇੱਕ ਵਚਨ ਪੜ੍ਹਿਆ ਕਰੋ ਔਰ ਉਸ ਵਚਨ ਨੂੰ ਪੂਰੀ ਅਧੀਨਗੀ ਦੇ ਨਾਲ ਇੱਕ ਇੱਕ ਲਫ਼ਜ਼ ਨੂੰ ਸੋਚ ਸਮਝ ਕੇ ਪੜ੍ਹਿਆ ਕਰੋ, ਤਾਂ ਜੋ ਵਚਨ ਨੂੰ ਤੁਸੀਂ ਸਮਝ ਸਕੋ, ਜਾਣ ਸਕੋ ਕਿ ਪਰਮੇਸ਼ਵਰ ਦਾ ਮੈਸੇਜ ਤੁਹਾਡੇ ਲਈ ਕੀ ਆ ਔਰ ਤੁਹਾਨੂੰ ਪਰਮੇਸ਼ਵਰ ਆਪਣੀ ਕਿਰਪਾ ਦੇ ਨਾਲ, ਆਪਣੀ ਅਨੁਗ੍ਰਹਿ ਦੇ ਨਾਲ ਤੁਹਾਡੇ ਜੀਵਨਾਂ 'ਚ ਕਾਰਜ ਕਰੇਗਾ। ਔਰ ਪ੍ਰਤੀ ਦਿਨ ਪ੍ਰਾਰਥਨਾ ਕਰਿਆ ਕਰੋ ਤਾਂ ਜੋ ਤੁਹਾਨੂੰ ਸ਼ੈਤਾਨ ਆਪਣੀ ਕਿਸੇ ਵੀ ਛਲ ਛਿੱਦਰ ਵਿੱਚ ਫਸਾ ਨਾ ਸਕੇ। ਪਰਮੇਸ਼ਵਰ ਤੁਹਾਡਾ ਭਲਾ ਕਰੇ ਔਰ ਪਰਮੇਸ਼ਵਰ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇਵੇ। ਸਾਰਿਆਂ ਨੂੰ ਸਲਾਮ। ਖੁਦਾ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇ। ਆਮੀਨ।